ਯਾਰ ਇੱਕ ਨਾ ਫੇਸਬੁੱਕ ਵਾਲੇ ਬਾਬੇ ਵੀ ਆ ਜਿਹੜੇ ਮ- ਗੱਲ ਮਗਰ ਪੈਂਦੇ ਆ, ਉਹੀ ਗੱਲ ਮਗਰ ਪੈ ਜਾਂਦੇ ਆ, ਬਾਬੇ ਨਾਲ ਧੱਕਾ ਹੋ ਗਿਆ, ਬਾਬੇ ਨਾਲ ਧੱਕਾ ਹੋ ਗਿਆ। ਯਾਰ ਕਿਹੜਾ ਬਾਬੇ ਨਾਲ ਧੱਕਾ ਹੋਇਆ, ਕਿਵੇਂ ਧੱਕਾ ਹੋ ਗਿਆ? ਮੇਰੀ ਗੱਲ ਸੁਣੋ, ਠੀਕ ਆ, ਪੰਜਾਬ ਸ਼ਿੰਗਾਰ ਕੋਲ ਬਹੁਤ ਘੈਂਟ ਘੋੜਾ, ਇਹਦੇ ਵਰਗਾ ਘੋੜਾ ਬਹੁਤ ਔਖਾ ਮਿਲਦਾ ਨਾ, ਲੱਖਾਂ 'ਚ ਘੋੜਾ ਇੱਕ ਆਉਂਦਾ। ਪਰ ਜੇ ਬਾਬੇ ਨੂੰ ਮੈਂ ਕੋਈ ਗੱਲ ਪੁੱਛਣਾ ਚਾਹੁੰਦਾ ਬਾਬਾ ਜੀ ਤੋਂ ਕਿ ਬਾਬਾ ਜੀ, ਜੇ ਤੁਹਾਡਾ ਘੋੜਾ ਇੱਕ ਵਾਰੀ ਚੈਂਪੀਅਨ ਚੈਂਪੀਅਨ ਬਣ ਚੁੱਕਿਆ ਵਾ, ਇਹ ਤੋਂ ਉੱਪਰ ਤੁਸੀਂ ਚਾਹੁੰਦੇ ਕੀ ਹੋ? ਉਹ ਭਰਾਵਾ, ਇਹ ਇੱਕ ਆਮ ਘੋੜਿਆਂ ਦਾ ਕੰਪੀਟੀਸ਼ਨ ਹੋਇਆ, ਉਹ 'ਚ ਇਹਨੂੰ ਲਿਆਉਣ ਦੀ ਲੋੜ ਕੀ ਸੀ? ਇਹ ਚੈਂਪੀਅਨ ਚੈਂਪੀਅਨ ਬਣ ਚੁੱਕਿਆ ਬੰਦਾ। ਇਹ ਇੱਕ ਇਹਦਾ ਉਹ ਗੱਲ ਹੋਈ ਕਿ ਬਾਬੇ ਬਈ ਨਾ ਇਹ ਤੁਹਾਡੇ ਕੋਲ ਕਾਰ ਹੈਗੀ ਆ, ਪਰ ਪਰ ਲੜਦੇ ਪਏ ਹਾਂ ਵੀ ਮੈਨੂੰ ਸਭ ਬਾਬੇ ਸਾਈਕਲ ਕਹਿੰਦੇ ਤਾਂ ਸਾਈਕਲ ਵਿੱਚ ਲੜੀ ਜਾਂਦੇ ਹੋ। ਉਹ ਤੁਹਾਡਾ ਅੱਡਾ ਘੋੜਾ ਚੈਂਪੀਅਨ ਜਿਵੇਂ ਬਣਿਆ ਹੋਇਆ, ਤੁਹਾਡਾ ਸਭ ਕੁਛ ਓਕੇ ਆ, ਤੁਸੀਂ ਤੁਹਾਡੇ ਕੋਲ ਹੁਣ ਉਹਦੇ ਬਾਅਦ ਹੋਰ ਘੋੜੇ ਤਿਆਰ ਕਰੋ। ਉਹ ਇੱਕ ਘੋੜੇ ਠੀਕ ਆ, ਤੁਸੀਂ ਹੁਣ ਉਹਦੀ ਫੀਸ ਤੁਹਾਡੀ ਆ ਰਹੀ ਹੈ ਚੰਗੀ ਭਲੀ, ਤੁਸੀਂ ਫੀਸ ਲਾਈ ਹੋਈ ਡੇਢ ਲੱਖ ਰੁਪਈਆ ਫੀਸ ਲਾਈ ਹੋਈ ਆ ਤੁਹਾਨੂੰ, ਇਹਦੇ ਪੈਂਤੀ ਕਿੱਲੇ ਮਿਲਦੇ ਪਏ ਆ, ਤਿੰਨ ਡਿਫੈਂਡਰਾਂ ਮਿਲਦੀ ਵਾ, ਕੀ ਕੁਛ ਤੁਹਾਨੂੰ ਇਹਦੇ ਬਦਲੇ ਮਿਲਦਾ ਪਿਆ ਵਾ, ਉਹ ਸਭ ਕੁਛ ਤੁਹਾਨੂੰ ਰੱਬ ਨੇ ਦੇਤਾ, ਹੋਰ ਇਹ ਤੋਂ ਕੀ ਭਾਲਦੇ ਹੋ ਯਾਰ, ਸਮਝ ਨਹੀਂ ਆਉਂਦੀ ਮੈਨੂੰ। ਠੀਕ ਆ, ਆਪਦੀ ਬੇਇੱਜ਼ਤੀ ਆਪ ਕਰਾਉਂਦੇ ਯਾਰ, ਹੋਰ ਕੋਈ ਘੋੜਾ ਨਹੀਂ ਹੈਗਾ। ਧੱਕਾ ਹੋਇਆ ਧੱਕਾ, ਇਹਨਾਂ ਕਾਹਦਾ ਧੱਕਾ ਹੋਇਆ? ਧੱਕਾ ਤਾਂ ਉਹਨਾਂ ਨਾਲ ਹੋਇਆ ਜਿਹੜੇ ਚੈਂਪੀਅਨ ਬਣੇ ਆ, ਉਹਨਾਂ ਦੀ ਫੋਟੋ ਨਹੀਂ ਆ ਰਹੀ, ਉਹ ਉਹਨਾਂ ਕਿਤੇ ਨਾਂ ਥੇ ਨਹੀਂ, ਅਤੇ ਜਿਹੜੇ ਆਹ ਜਿਹੜਾ ਕੋਈ ਚੈਂਪੀਅਨ ਬਣੇ ਅੱਠਵੇਂ ਸਥਾਨ 'ਤੇ ਆਵੇ, ਕਿਹੜੇ ਸਥਾਨ 'ਤੇ ਆਏ ਨੇ, ਠੀਕ ਹੈ ਨਾ। ਉਹ ਇਹਦੀ ਹਰ ਸੋਸ਼ਲ ਮੀਡੀਆ 'ਤੇ ਖਬਰ, ਹਰ ਸੋਸ਼ਲ ਮੀਡੀਆ 'ਤੇ ਖਬਰ, ਹਰ ਸੋਸ਼ਲ ਮੀਡੀਆ 'ਤੇ ਖਬਰ, ਪਹਿਲਾਂ ਬਹੁਤ ਮਸ਼ਹੂਰ ਸੀ। ਅਤੇ ਉਹ ਜਿਹੜੇ ਜਿਹੜੇ ਜਿਨ੍ਹਾਂ ਨੇ ਹੋਰਾਂ ਘੋੜਾ ਤਿਆਰ ਕੀਤਾ, ਕਿ ਉਹਨਾਂ ਦੀ ਮਿਹਨਤ ਨਹੀਂ ਹੈਗੀ ਯਾਰ? ਜਿਹੜੇ ਹੋਰ ਹੋਰ ਮੂਹਰੇ ਆਏ ਨੇ, ਉਹ ਘੋੜੇ ਘੋੜੇ ਨਹੀਂ ਹੈਗੇ, ਠੀਕ ਹੈ, ਉਹ ਵੀ ਉਹਨਾਂ ਨੇ ਮਿਹਨਤ ਕੀਤੀ ਆ, ਉਹਨਾਂ ਨੇ ਅੱਜ ਉਹਨੇ ਉਹਨੇ ਮਿਹਨਤ ਰਾਸ ਆਈ ਆ ਉਹਨਾਂ ਦੀ ਵੀ। ਉਹਨਾਂ ਨੂੰ ਵਧਾਈਆਂ ਦੇਣ ਦੀ ਬਜਾਏ ਅਸੀਂ ਉਸ ਘੋੜੇ ਦੀ ਤਾਰੀਫ ਕਰ ਉਹਨੂੰ ਉਹ ਕੋਲ ਲੈ ਕੇ ਚੈਂਪੀਅਨ ਚੈਂਪੀਅਨ ਪਹਿਲਾਂ ਹੀ ਬਣ ਚੁੱਕਿਆ ਵਾ ਯਾਰ। ਬਈ ਲਿਆਉਣ ਲਿਆਉਣ ਦੀ ਲੋੜ ਕੀ ਸੀ ਇੱਥੇ? ਹੋਰ ਘੋੜੇ ਤਿਆਰ ਕਰੇ, ਹੁਣ ਇੱਕ ਘੋੜੇ ਨੂੰ ਚੱਕੀ ਫਿਰੀ ਜਾਣਾ ਯਾਰ। ਗੱਲ ਸੋਚਣ ਵਾਲੀ ਹੈ, ਕਮੈਂਟ ਵਿੱਚ ਦੱਸਿਓ ਮੈਂ ਸਹੀ ਕਹਿ ਰਿਹਾ ਤੇ ਗਲਤ ਕਹਿ ਰਿਹਾ ਵਾਂ।